ਸਤਿ ਸ਼੍ਰੀ ਅਕਾਲ ਭੈਣੋ, ਕੀ ਹਾਲ ਚਾਲ ਹੈ? ਕਿਵੇਂ ਤੁਸੀਂ ਠੀਕ ਹੋ ਜੀ? ਅਸੀਂ ਬਿਲਕੁਲ ਠੀਕ ਠਾਕ ਹੈ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਵੱਖ-ਵੱਖ ਤਰ੍ਹਾਂ ਦੇ ਸੂਟ ਲੈ ਕੇ ਆਏ ਹਾਂ। ਤੇ ਇਹ ਸੂਟ ਕੋਈ ਹੈਂਡ ਵਰਕ ਦਾ ਰਹੂ, ਕੋਈ ਮਸ਼ੀਨ ਵਰਕ ਦਾ, ਪੈਚ ਵਰਕ ਦਾ, ਵੱਖ-ਵੱਖ ਤਰ੍ਹਾਂ ਦੀ ਵੈਰਾਈਟੀ ਦਿਖਾਵਾਂਗੇ ਅੱਜ ਤੁਹਾਨੂੰ। ਤੇ ਲੋ ਭੈਣ, ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਮੈਨੂੰ ਭੇਜ ਦਿਓ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਲਓ। ਇਹ ਵਾਲੇ ਸੂਟ ਤੁਹਾਡੇ ਲਈ ਬਿਲਕੁਲ ਰੈਡੀ ਹੈ। ਤੇ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਤਿਆਰ ਕਰਵਾਉਣਾ ਹੋਵੇ, ਆਪਾਂ ਨੂੰ ਪਿਕ ਭੇਜਣੀ ਤੇ ਤੁਸੀਂ ਉਹ ਵੀ ਸੂਟ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ। ਅੱਜ ਤੁਹਾਨੂੰ ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਪਰਪਲ ਕਲਰ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਆਪਣੇ ਕੋਲੇ ਮਸ਼ੀਨ ਵਰਕ ਦਾ, ਬਿਲਕੁਲ ਹਲਕਾ ਜਿਹਾ ਵਰਕ ਕੀਤਾ ਆਪਾਂ। ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਵਰਕ ਦੀ ਸਫਾਈ। ਤੇ ਵਰਕ ਆਪਾਂ ਬਿਲਕੁਲ ਹਲਕਾ ਜਿਹਾ ਕੀਤਾ। ਕਾਫੀ ਕਿਸੇ ਕਿਸੇ ਕਸਟਮਰ ਨੂੰ ਹਲਕਾ ਵਰਕ ਪਸੰਦ ਹੁੰਦਾ ਵੀ ਜ਼ਿਆਦਾ ਨਹੀਂ ਹੈਵੀ ਹੈਵੀ ਕਰਨਾ। ਤੇ ਆਹ ਲਓ ਜੀ, ਇਹਦਾ ਬਾਜੂ ਦਾ ਵਰਕ ਚੈੱਕ ਕਰੋ, ਇਹ ਬਾਜੂ ਦਾ ਵਰਕ ਹੈ, ਠੀਕ ਹੈ। ਤੇ ਪਸ਼ਮੀਨਾ ਹੈਗਾ ਜੀ, ਇਹ ਸੂਟ ਹੈਗਾ ਪਸ਼ਮੀਨੇ ਦਾ, ਪਰਪਲ ਕਲਰ ਹੈ ਜੀ। ਲਓ, ਬਹੁਤ ਵਧੀਆ ਵਾਲਾ ਪਸ਼ਮੀਨਾ ਹੈਗਾ, ਬਿਲਕੁਲ ਵੀ ਇਹਦੇ ਉੱਪਰ ਬੁਰ ਨਹੀਂ ਆਊਗੀ। ਬਹੁਤ ਸੋਹਣਾ ਸੂਟ ਹੈਗਾ। ਤੁਸੀਂ ਇਹਦੇ ਨਾਲ ਦੇ ਸੂਟ ਵੀ ਆਪਣੇ ਕੋਲੇ ਐਸ ਕਲਰ ਦੇ ਵਿੱਚ ਐਵੇਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਹਾਂਜੀ, ਆਹ ਤੁਹਾਨੂੰ ਪੈਚ ਵਰਕ ਦਾ ਸੂਟ ਚੈੱਕ ਕਰਵਾਉਣੇ ਆਪਾਂ। ਲਓ ਭੈਣੋ, ਬਹੁਤ ਜ਼ਿਆਦਾ ਸੋਹਣਾ ਪੈਚ ਵਰਕ ਦਾ ਸੂਟ ਹੈ। ਲਓ ਜੀ, ਲਓ ਭੈਣੋ, ਬਹੁਤ ਸੋਹਣਾ ਪੈਚ ਵਰਕ ਲੱਗਿਆ ਹੋਇਆ। ਸਫਾਈ ਚੈੱਕ ਕਰ ਸਕਦੇ ਹੋ ਤੁਸੀਂ ਕਲੋਜ਼ ਤੋਂ। ਦੇਖੋ, ਇਹ ਨੈਕ ਤਾਈਂ ਜਾਊਗਾ, ਇੱਥੇ ਉੱਪਰ ਆਪਣੇ ਨੈਕ ਬਣੂਗਾ, ਐਵੇਂ ਇਹ ਨੈਕ ਬਣੂਗਾ ਤੇ ਨਾਲ ਇਹਦੇ ਜਾਂਦੀ ਹੈ ਕਲੀਆਂ, ਠੀਕ ਹੈ, ਇਹ ਬਣੀਆਂ ਹੋਈਆਂ। ਤੇ ਘੇਰੇ ਦਾ ਕੋਈ ਵੀ ਇਸ਼ੂ ਨਹੀਂ ਹੈਗਾ, ਤੁਸੀਂ ਘੇਰਾ ਜਿੰਨਾ ਮਰਜ਼ੀ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੋ ਗਿਆ ਇਹਦਾ ਬਾਜੂ ਦਾ ਕੰਮ, ਠੀਕ ਹੈ। ਤੇ ਆਪਾਂ ਨਾਲ ਇਹਦੇ ਭੈਣੇ ਸਲਵਾਰ ਦਾ ਕੰਮ ਕੀਤਾ ਹੋਇਆ। ਲਓ ਜੀ, ਇਹ ਸਲਵਾਰ ਦਾ ਕੰਮ ਹੋ ਗਿਆ। ਮਹਿਰੂਨ ਕਲਰ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹ ਆਪਣੇ ਕੋਲੇ ਬਿਲਕੁਲ ਤੁਹਾਡੇ ਲਈ ਰੈਡੀ ਹੈ, ਤੁਸੀਂ ਆਰਡਰ ਕਰਨਾ ਤੇ ਆਪਦੇ ਲਈ ਸੂਟ ਬੁੱਕ ਕਰ ਸਕਦੇ ਹੋ। ਲਓ ਜੀ, ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ। ਇਸ ਕੱਪੜੇ ਦੀ ਕਿਸੇ ਤਰ੍ਹਾਂ ਵੀ ਕੋਈ ਵੀ ਮਤਲਬ ਲਾਂਭਾ ਨਹੀਂ ਹੈਗਾ ਗਾ, ਕਿਸੇ ਤਰ੍ਹਾਂ ਇਹਨੇ ਛਿਜਣਾ ਨਹੀਂ, ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ। ਮੇਰਾ ਖੁਦ ਦਾ ਸੂਟ ਸਿਲਾਈ ਕੀਤਾ, ਮੈਂ ਪਿਕ ਪਾਈ ਹੈ, ਤੁਸੀਂ ਉਹਦੇ ਉੱਪਰ ਵੀ ਵੇਖ ਸਕਦੇ ਹੋਗੇ। ਆਪਣੇ ਇੰਸਟਾਗ੍ਰਾਮ ਤੇ ਵੀਡੀਓ ਪਾਈ ਹੈ। ਤੇ ਇਹ ਤੁਸੀਂ ਇਹਦਾ ਕਲਰ ਵੀ ਚੈੱਕ ਕਰੋ, ਦੇਖੋ ਕਿੰਨੇ ਸੋਹਣੇ ਪੈਚ ਵਰਕ ਲੱਗੀ ਇਹਨਾਂ ਦੇ ਉੱਪਰ। ਤੇ ਆਪਾਂ ਤੁਹਾਨੂੰ ਇਸ ਤਰ੍ਹਾਂ ਚੈੱਕ ਕਰਵਾ ਦਿੰਨੇ। ਇਹ ਬਿਨਾਂ ਦੁਪੱਟਿਆਂ ਤੋਂ ਹੈ ਜੀ। ਇਹ ਸਾਰਾ ਫਰੰਟ ਦੇ ਵਿੱਚ ਜਾਂਦਾ ਹੈ। ਇਹ ਹੋ ਗਿਆ ਜੀ ਇਹਦਾ ਬਾਜੂ ਦਾ ਕੰਮ। ਟਾਈ ਐਂਡ ਡਾਈ ਦੇ ਵਿੱਚ ਸੂਟ ਹੈ ਇਹ। ਤੇ ਇਹ ਹੋ ਗਿਆ ਜੀ ਇਹਦਾ ਸਲਵਾਰ ਦਾ ਕੰਮ। ਬਹੁਤ ਸੋਹਣੀ ਲੁੱਕ ਆਊਗੀ ਸੂਟ ਦੀ ਸਿਲਾਈ ਹੋ ਕੇ। ਬਹੁਤ ਪਿਆਰਾ ਸੂਟ ਹੈਗਾ, ਬਹੁਤ ਸੋਹਣੇ ਸੋਹਣੇ ਕਲਰ ਹੈਗੇ। ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਕੋਲੋਂ ਸੂਟ ਮੰਗਵਾ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਇੱਕ ਨਵੀਂ ਹੋਰ ਚੀਜ਼ ਦਿਖਾਉਣੇ ਆ। ਇਹ ਆਪਣੇ ਕੋਲੇ ਹੈਗਾ ਜੀ ਡਾਈ ਦੇ ਵਿੱਚ ਸੂਟ, ਬਹੁਤ ਹੀ ਸੋਹਣਾ ਜਾਰਜੱਟ ਹੈਗਾ ਜੀ ਇਹਦਾ ਫੈਬਰਿਕ। ਤੁਸੀਂ ਕਿੰਨਾ ਪਿਆਰਾ ਦੇਖੋ ਸੂਟ, ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਫਿਟਿੰਗ ਆਊਗੀ ਸੂਟ ਦੀ। ਤੇ ਇਹ ਹੋ ਗਿਆ ਜੀ ਇਹਦਾ ਇਸ ਤਰ੍ਹਾਂ ਫਰੰਟ। ਲਓ ਜੀ, ਇਹ ਫਰੰਟ ਹੋ ਗਿਆ ਤੇ ਇਹਦੀ ਵਰਕ ਦੀ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਵੇਖੋ ਪਏ, ਬਹੁਤ ਜ਼ਿਆਦਾ ਸੋਹਣੀ ਸਫਾਈ ਹੈ। ਇਹ ਲਖਨਊ ਦਾ ਵਰਕ ਹੈ ਜੀ। ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈ। ਤੇ ਇਹ ਵੀ ਭੈਣਾਂ ਲਈ ਰੈਡੀ ਆ ਸੂਟ। ਇਹ ਬਿਲਕੁਲ ਤੁਸੀਂ ਕਦੋਂ ਮਰਜ਼ੀ ਬੁੱਕ ਕਰ ਸਕਦੇ ਹੋ। ਸਕਰੀਨਸ਼ਾਟ ਭੇਜ ਕੇ ਆਪਣੇ ਕੋਲ ਮੰਗਵਾ ਸਕਦੇ ਹੋ ਸੂਟ। ਜਾਰਜੱਟ ਬਹੁਤ ਵਧੀਆ, ਪਿਓਰ ਵਾਲੀ ਜਾਰਜੱਟ ਲੱਗੀ ਹੋਈ ਹੈ ਜੀ। ਫਿਟਿੰਗ ਬਹੁਤ ਸੋਹਣੀ ਆਊਗੀ ਇਹਦੀ ਸੂਟ ਦੀ। ਨਾਲ ਇਹਦੇ ਹੈਗੀ ਕਰੇਬ ਦੀ ਸਲਵਾਰ, ਪਿਓਰ ਕਰੇਬ ਦੀ ਸਲਵਾਰ ਲੱਗੀ ਹੋਈ ਹੈ ਨਾਲ। ਕਰੀਮ ਕਲਰ ਹੈ ਜੀ। ਹੋ ਸਕਦਾ ਵੀਡੀਓ ਦੇ ਵਿੱਚ ਕਲਰ ਦਾ ਥੋੜਾ ਬਹੁਤਾ ਫਰਕ ਪੈਂਦਾ ਹੋਵੇ, ਪਰ ਕਲੋਜ਼ ਤੋਂ ਚੈੱਕ ਕਰਦੇ ਹਾਂ ਤਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਪਿਆਰਾ ਕਲਰ ਹੈਗਾ। ਕਿਸੇ ਵੀ ਫੰਕਸ਼ਨ ਤੇ ਆਪਾਂ ਵੇਅਰ ਕਰ ਸਕਦੇ ਹਾਂ ਸੂਟ ਨੂੰ। ਦੇਖੋ, ਇਹਦੇ ਨਾਲ ਭੈਣ ਜੀ ਦੁਪੱਟਾ ਰੱਖਿਆ ਹੋਇਆ ਆਪਾਂ ਇਸ ਤਰ੍ਹਾਂ। ਲਓ, ਇਹ ਨਾ ਸਰਦਾਰੀ ਜੀ ਲੁੱਕ ਵਾਲਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਇਹ ਇਸ ਤਰ੍ਹਾਂ ਇਹਦੇ ਹੈਗੇ ਜੀ ਦੁਪੱਟੇ ਤੇ ਵਰਕ। 2.5 ਮੀਟਰ ਦਾ ਦੁਪੱਟਾ ਹੈ, ਜਾਰਜੱਟ ਦਾ ਦੁਪੱਟਾ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਸਿਰ ਤੇ ਖੜੂਗਾ, ਸਲਿੱਪੀ ਬਿਲਕੁਲ ਨਹੀਂ ਹੈਗਾ ਹੈਗਾ। ਤੇ ਸਾਰੇ ਦੁਪੱਟੇ ਦੇ ਵਿੱਚ ਹੈਗੀ ਬੂਟੀ ਬਣੀ ਹੋਈ ਐਵੇਂ ਦੀ ਆ, ਨਿੱਕੀ ਨਿੱਕੀ ਬੂਟੀ ਬਣੀ ਹੋਈ ਹੈ, ਵੇਖੋ।
ਤੇ ਪੱਲੇ ਕੀਤੇ ਹੋਏ ਆ ਜੀ ਵਰਕ, ਪੱਲਿਆਂ ਤੇ ਐਵੇਂ ਦਾ ਵਰਕ ਹੈ। ਬਹੁਤ ਸੋਹਣਾ ਸੂਟ ਹੈਗਾ। ਲਓ ਭੈਣੋ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਸੂਟ ਦਿਖਾਉਣੇ ਹੈਗੇ। ਜਿਵੇਂ ਇਹ ਤਾਂ ਹੋਏਗਾ ਜੀ ਕਰੀਮ ਕਲਰ ਡਾਈ ਦੇ ਵਿੱਚ, ਹਨਾ, ਤੇ ਆਪਾਂ ਤੁਹਾਨੂੰ ਇੱਕ ਵਾਈਟ ਦੇ ਵਿੱਚ ਦਿਖਾ ਰਹੇ ਹਾਂ। ਇਹ ਤੁਸੀਂ ਆਪਾਂ ਨੂੰ ਆਪਣੇ ਤੋਂ ਬਿਨਾਂ ਕਲਰ ਕੀਤੇ ਵੀ ਤੁਸੀਂ ਲੈ ਸਕਦੇ ਹੋ ਸੂਟ ਡਾਈ ਕੀਤੇ। ਤੇ ਜੇ ਤੁਸੀਂ ਆਪਾਂ ਨੂੰ ਦੱਸੋ ਕਿਸੇ ਵੀ ਤਰ੍ਹਾਂ ਦੀ ਡਾਈ ਕਰਵਾਉਣਾ, ਕਲਰ ਕਰਵਾਉਣਾ ਤੁਸੀਂ, ਤਾਂ ਕਰਵਾ ਸਕਦੇ ਹੋਗੇ। ਠੀਕ ਹੈ, ਇਹ ਵੀ ਇਹਦੇ ਨਾਲ ਦਾ ਸੇਮ ਹੀ ਹੈਗਾ। ਇਹ ਚੀਜ਼ ਬਹੁਤ ਪਿਆਰਾ ਸੋਹਣਾ ਤੇ ਸੋਹਣੇ ਸੋਹਣੇ ਸੂਟ ਹੈਗੇ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, ਇਹ ਵੀ ਤੁਸੀਂ ਸੂਟ ਬੁੱਕ ਕਰਕੇ ਮੰਗਵਾ ਸਕਦੇ ਹੋ ਆਪਦੇ ਲਈ। ਕੁਆਲਿਟੀ ਬਹੁਤ ਅੱਛੀ ਹੈ, ਤੁਸੀਂ ਮੰਗਵਾਓ ਸੂਟ ਆਪਣੇ ਕੋਲੋਂ। ਲਓ ਜੀ, ਆਪਾਂ ਤੁਹਾਨੂੰ ਇੱਕ ਨਵੀਂ ਵੈਰਾਈਟੀ ਹੋਰ ਦਿਖਾ ਰਹੇ ਹਾਂਗੇ। ਇਹ ਚੀਜ਼ ਦੇਖੋ, ਪਹਿਲਾਂ ਮੈਂ ਭੈਣਾਂ ਨੂੰ ਚੈੱਕ ਕਰਵਾਵਾਂ ਦੁਪੱਟਾ। ਸਾਰੇ ਸੂਟ ਦੀ ਜਾਨ ਹੁੰਦੀ ਹੈ ਦੁਪੱਟੇ ਦੇ ਵਿੱਚ, ਤੇ ਦੁਪੱਟਾ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ। ਵੇਖੋ ਜੀ, ਇਹ ਆ ਰਿਹਾ ਜੀ ਕਲਰ, ਮਤਲਬ ਪਤਾ ਨਹੀਂ ਵੀਡੀਓ ਦੇ ਵਿੱਚ ਕਿਵੇਂ ਦਾ ਆ ਰਿਹਾ, ਪਰ ਇਹ ਹੈਗਾ ਨੇਵੀ ਕਲਰ, ਨੇਵੀ ਬਲੂ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਐਵੇਂ ਇਹਦੇ ਵਿੱਚ ਫਰੰਟ ਦੇ ਵਿੱਚ ਸਾਰੇ ਕਲਰ ਬਣੇ ਹੋਏ ਆ, ਬਹੁਤ ਸੋਹਣਾ ਦੁਪੱਟਾ ਬਣਿਆ ਹੈਗਾ। ਗੋਲਡਨ ਤੇ ਨੇਵੀ ਕਲਰ ਹੈ, ਨੇਵੀ ਬਲੂ ਕਲਰ। ਠੀਕ ਹੈ, ਐਵੇਂ ਬਹੁਤ ਸੋਹਣਾ ਲੱਗਦਾ ਹੈਗਾ ਦੁਪੱਟਾ, ਬਹੁਤ ਸੋਹਣਾ। ਤੇ ਇਹਦੇ ਨਾਲ ਹੈਗਾ ਜੀ ਸ਼ਰਟ, ਦੇਖੋ। ਲਓ ਜੀ, ਇਹ ਆ ਗਿਆ ਜੀ ਇਹਦਾ ਘੇਰਾ, ਇਵੇਂ ਘੇਰਾ ਬਣਨਾ ਇਹ। ਠੀਕ ਹੈ, ਇਹਦੇ ਵਿੱਚੋਂ ਹੀ ਬਾਜੂ ਬਣ ਜਾਣੇ ਤੇ ਸਾਰੀ ਫਰੰਟ ਹੈ। ਇਹ ਸ਼ਰਟ ਪੀਸ ਹੋ ਗਿਆ ਤੇ ਪਲੇਨ ਇਹਦੇ ਨਾਲ ਹੈਗੀ ਹੈ ਜੀ, ਪਲੇਨ ਨਹੀਂ ਜੀ ਹੈਗੀ, ਇਹਦੇ ਵਿੱਚ ਥੋੜੀ ਥੋੜੀ ਪ੍ਰਿੰਟ ਬਣਿਆ ਹੋਇਆ ਸਲਵਾਰ ਦੇ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਤੇ ਜੇ ਆਪਾਂ ਗੱਲ ਕਰੀਏ ਜੀ ਕੱਪੜੇ ਦੀ, ਤੇ ਇਹ ਹੈਗਾ ਪਿਓਰ ਚਿਨਾਰ ਦਾ ਸੂਟ, ਬਹੁਤ ਜ਼ਿਆਦਾ ਸੋਹਣਾ, ਲਾਈਟ weight। ਤੇ ਇਹ ਭੈਣਾਂ ਲਈ ਇਹ ਵੀ ਸੂਟ ਰੈਡੀ ਹੈ, ਤੇ ਤੁਸੀਂ ਬੁੱਕ ਕਰ ਲਓ ਜੀ। ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਸੂਟ ਮਿਲੂਗਾ, ਬਹੁਤ ਸੋਹਣਾ ਸੂਟ ਹੈਗਾ।
ਨੇਵੀ ਬਲੂ ਕਲਰ ਹੈ, ਬਹੁਤ ਪਿਆਰਾ ਤੇ ਸਾਰਿਆਂ ਦਾ ਫੇਵਰੇਟ ਕਲਰ ਹੁੰਦੇ ਆ ਜੀ ਇਹ। ਆਪਣੇ ਕੋਲ ਤਾਂ ਸੂਟ ਹੀ ਸਾਰੇ ਸਿਲੈਕਟਡ ਪੀਸ ਹੁੰਦੇ ਆ ਭੈਣਾਂ ਲਈ ਲੈ ਕੇ ਆਉਣੇ ਜਿਹੜੇ ਵੀ ਆਪਾਂ। ਲਓ ਭੈਣ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਹੈਂਡ ਵਰਕ ਦਾ ਸੂਟ। ਤੇ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਆਪਣੇ ਬਹੁਤ ਸਾਰੇ ਰੈਡੀ ਹੋ ਰਹੇ ਆ, ਮਸ਼ੀਨ ਵਰਕ, ਹੈਂਡ ਵਰਕ। ਲਓ, ਇਹਦਾ ਨੈਕ ਚੈੱਕ ਕਰੋ। ਇਹ ਤੁਸੀਂ ਆਪਦੀ ਲੰਬਾਈ ਦੱਸ ਕੇ ਆਪਣੇ ਕੋਲੋਂ ਸੂਟ ਨੂੰ ਲੈ ਸਕਦੇ ਹੋ, ਕਿਉਂਕਿ ਇਹਦਾ ਮਤਲਬ ਬਣਿਆ ਹੋਇਆ ਘੇਰਾ ਬਣਿਆ ਹੋਇਆ, ਇਹਦਾ ਨੈਕ ਬਣਿਆ ਹੋਇਆ। ਇਹ ਆਪਾਂ ਨੂੰ ਲੰਬਾਈ ਦੱਸਣੀ ਪੈਣੀ ਆ, ਆਪਦਾ ਮੇਜਰਮੈਂਟ ਦੱਸਣਾ ਪੈਣਾ ਤੁਹਾਨੂੰ, ਤੇ ਮੈਂ ਤੁਹਾਨੂੰ ਦੱਸ ਦੂੰਗੀ ਤੇ ਵੀ ਤੁਹਾਡੇ ਲਈ ਸੂਟ ਹੈ ਸਹੀ ਹੈ ਤਾਂ ਤੁਸੀਂ ਆਪਦੇ ਲਈ ਮੰਗਵਾ ਸਕਦੇ ਹੋ। ਇਹ ਬਾਜੂ ਦਾ ਕੰਮ ਕੀਤਾ ਹੋਇਆ ਜੀ, ਮਹਿੰਦੀ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਸ਼ਿਮਰ ਦੇ ਵਿੱਚ ਹੈਗਾ ਸੂਟ ਬਣਿਆ ਹੋਇਆ, ਸ਼ਿਮਰ ਹੈਗਾ ਜੀ ਇਹ, ਵਿੱਚ ਪ੍ਰਿੰਟ ਬਣਿਆ ਹੋਇਆ। ਹੋ ਸਕਦਾ ਵੀਡੀਓ ਦੇ ਵਿੱਚ ਕਲੋਜ਼ ਤੋਂ ਨਾ ਨਿਗਾਹ ਆਉਂਦਾ ਹੋਵੇ, ਪਰ ਨੇੜੇ ਤੋਂ ਚੈੱਕ ਕਰੋ ਤੁਸੀਂ। ਤੇ ਇਹ ਵੀ ਬਾਜੂ ਦਾ ਕੰਮ ਹੋ ਗਿਆ ਜੀ। ਚਾਕ ਤੁਸੀਂ ਦੇਖੋ, ਇੰਨੇ ਸੋਹਣੇ ਬਣੇ ਹੈਗੇ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਸੂਟ ਕੱਢ ਰਹੇ ਹੈਗੇ। ਇਹ ਸਾਰੇ ਸੂਟਾਂ ਦੇ ਉੱਪਰ ਆਪਣੀ ਆਫਰ ਲੱਗੀ ਹੋਈ ਹੈ ਜੀ। ਹਲੋ, ਇਹਦੀ ਸਲਵਾਰ ਦਾ ਕੰਮ। ਲਓ ਜੀ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਭੈਣ ਜੀ। ਸਲਵਾਰ ਦੇ ਪੌਂਚਾਂ ਦਾ ਕੰਮ ਬਹੁਤ ਜ਼ਿਆਦਾ ਸੋਹਣਾ ਹੈਗਾ, ਕਲਰ ਵੀ ਬੜੇ ਪਿਆਰੇ ਹੈਗੇ। ਠੀਕ ਹੈ, ਵਿਦ ਦੁਪੱਟਾ ਜੀ। ਤੁਸੀਂ ਆਪਣੇ ਤੋਂ ਦੁਪੱਟੇ ਤੇ ਆਪਾਂ ਗੋਟਾ ਲਾ ਕੇ ਤੇ ਦੁਪੱਟਾ ਆਪਾਂ ਰੈਡੀ ਕੀਤਾ ਹੋਇਆ ਐਵੇਂ ਦਾ। ਦੇਖੋ, ਇੱਧਰ ਵੀ ਆਪਾਂ ਫਿਨਿਸ਼ਿੰਗ ਪੱਟੀ ਵੀ ਲੱਗੀ ਹੋਈ ਹੈ। 2.5 ਮੀਟਰ ਦੁਪੱਟਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਸਾਰੇ ਸੂਟ ਮਤਲਬ ਤਕਰੀਬਨ ਆਪਾਂ ਬਹੁਤ ਜ਼ਿਆਦਾ ਸੋਹਣੇ ਸੋਹਣੇ ਦਿਖਾਏ ਆ ਤੁਹਾਨੂੰ, ਤੇ ਆਪਦੀ ਕੋਸ਼ਿਸ਼ ਹੁੰਦੀ ਹੈ ਜੀ ਬਹੁਤ ਸੋਹਣੇ ਸੋਹਣੇ ਸਿਲੈਕਟਡ ਪੀਸ ਜੀ ਆਪਾਂ ਤੁਹਾਡੇ ਲਈ ਲੈ ਕੇ ਆਈਏ, ਹਨਾ, ਤੇ ਭੈਣਾਂ ਨੂੰ ਪਸੰਦ ਆਉਣ। ਤੇ ਪਸੰਦ ਆਏ ਤਾਂ ਪਿਆਰਾ ਜਿਹਾ ਮੈਸੇਜ, ਸੋਹਣਾ ਜਿਹਾ ਕਮੈਂਟ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। Thank you.